ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ ਤੇ ਮੈਂ ਹਾਂ ਗੌਰਵ ਵਾਲੀਆ। ਕੁਝ ਦਿਨਾਂ ਪਹਿਲਾਂ ਤੁਹਾਨੂੰ ਯਾਦ ਹੋਏਗਾ, ਪੰਜਾਬ ਸਰਕਾਰ ਨੇ ਇੱਕ ਇਤਿਹਾਸਿਕ ਫੈਸਲਾ ਲਿੱਤਾ, ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜੀ ਗੁਰੂ ਨਗਰੀਆਂ ਨੇ ਸਾਡੀਆਂ, ਉਹਨਾਂ ਦੇ ਵਿੱਚ ਖਾਸ ਤੌਰ ਤੇ ਤਿੰਨ ਵੱਡੇ ਸ਼ਹਿਰ ਜਿਹੜੇ ਨੇ, ਉਹਨਾਂ ਦੇ ਵਿੱਚ ਜਿਹੜਾ ਮੀਟ, ਮਾਸ, ਤੰਬਾਕੂ, ਇਹਨਾਂ ਸਾਰੀ ਚੀਜ਼ਾਂ ਨੂੰ ਜਿਹੜਾ ਬੈਨ ਕਰ ਦਿੱਤਾ, ਵਰਜਿਤ ਕਰ ਦਿੱਤਾ। ਤੇ ਇਹ ਜਿਹੜਾ ਫੈਸਲਾ ਹੈ, ਸਰਕਾਰ ਨੇ ਜਿਹੜਾ ਦੱਸਿਆ ਕਿ ਅਸੀਂ ਇਤਿਹਾਸਕ ਫੈਸਲਾ ਲਿੱਤਾ। ਬਟ ਇਸ ਇਤਿਹਾਸਕ ਫੈਸਲੇ ਨੂੰ ਲੈ ਕੇ ਸੀਨੀਅਰ SGPC member BibiKiranjotKaur ਜੀ, ਉਹਨਾਂ ਨੂੰ ਇਤਰਾਜ਼ ਹੈ। ਉਹ ਕਹਿੰਦੇ ਕਿ ਜੋ ਸਿੱਖ ਮਰਿਆਦਾ ਦੇ ਮੁਤਾਬਿਕ ਜਿਹੜਾ ਇਹ ਫੈਸਲਾ ਅਨੁਕੂਲ ਨਹੀਂ ਹੈ, ਮਤਲਬ ਕਿ ਨਹੀਂ ਠੀਕ ਜਾਂਦਾ। ਤੇ ਉਹਨਾਂ ਨੇ SGPC ਨੂੰ ਵੀ ਬੇਨਤੀ ਕੀਤੀ ਹੈ ਕਿ ਇਹ ਮਾਮਲਾ ਜਿਹੜਾ ਟੇਕ ਅਪ ਕਰਨ ਦੀ ਲੋੜ ਹੈਗੀ ਹੈ। ਇਤਰਾਜ਼ ਕੀ ਹੈ ਤੇ ਕਿਉਂ ਹੈ, ਇਹ ਆਪਾਂ ਉਹਨਾਂ ਤੋਂ ਹੀ ਸਮਝ ਲੈਂਦੇ ਹਾਂ। ਬੀਬੀ ਜੀ ਇਸ ਵੇਲੇ ਸਾਡੇ ਨਾਲ ਨੇ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵਰਲਡ ਪੰਜਾਬੀ ਟੀਵੀ ਤੇ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬੀਬੀ ਜੀ, ਸਰਕਾਰ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਤੇ ਇਹ ਇਤਿਹਾਸਕ ਫੈਸਲਾ ਅਸੀਂ ਲਿੱਤਾ ਹੈ ਕਿ ਅਸੀਂ ਜਿਹੜੇ ਤਿੰਨ ਪ੍ਰੋਮੀਨੈਂਟ ਸਿਟੀਜ਼ ਨੇ, ਸਿੱਖ ਸਿਟੀਜ਼ ਨੇ, ਗੁਰੂ ਨਗਰੀਆਂ ਨੇ, ਉਹਨਾਂ ਦੇ ਵਿੱਚ ਅਸੀਂ ਇਹਨਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਵਰਜਿਤ ਕਰ ਦਾਂਗੇ। ਮੀਟ, ਮਾਸ, ਤੰਬਾਕੂ, ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਉੱਥੇ ਵਰਜਿਤ ਕਰ ਦਿੱਤਾ, ਨੋਟੀਫਿਕੇਸ਼ਨ ਜਾਰੀ ਹੋ ਗਈ ਤੇ ਹੁਣ ਇਹ ਉੱਥੇ ਨਹੀਂ ਮਿਲੇਗਾ, ਇਹਨਾਂ ਚੀਜ਼ਾਂ ਨੂੰ ਉਹਨਾਂ ਦੀ ਉਪਲਬਧਤਾ ਨਹੀਂ ਹੋਏਗੀ। ਬਟ ਮੈਂ ਤੁਹਾਡਾ ਟਵੀਟ ਦੇਖ ਰਿਹਾ ਸੀ ਜਿਹੜਾ ਤੁਸੀਂ ਕੀਤਾ, ਪੰਜਾਬ ਸਰਕਾਰ ਨੇ ਸਿੱਖਾਂ ਦਾ ਬ੍ਰਾਹਮਣੀਕਰਨ ਕਰ ਦਿੱਤਾ, ਸਿੱਖਾਂ ਦੇ ਲਈ ਤੰਬਾਕੂ ਤੇ ਕੁੱਠਾ ਹ.ਲਾ.ਲ, ਮੀਟ ਬਜਰ ਕੁਰਹਿਤ ਹੈ, ਸ਼ਰਾਬ ਤੇ ਹੋਰ ਨਸ਼ੇ ਵੀ ਸਿੱਖੀ ਦੇ ਵਿੱਚ ਮਨਾ ਹਨ, ਪਰ ਝ.ਟ.ਕਾ ਮੀਟ ਸਾਡਾ ਹੱਕ ਹੈ। ਹੁਣ ਇੱਥੇ ਗੱਲ ਸ਼ੁਰੂ ਹੁੰਦੀ ਹੈ ਕਿ ਜਿਹੜਾ ਝ.ਟ.ਕਾ ਮੀਟ ਸਾਡਾ ਹੱਕ ਹੈ, ਹੁਣ ਉਸ ਪ੍ਰੈਮਿਸਿਸ ਦੇ ਵਿੱਚ, ਉਸ ਇਲਾਕੇ, ਉਸ ਏਰੀਆ ਦੇ ਵਿੱਚ ਵੀ ਇਹ ਬੈਨ ਹੋਏਗਾ। ਪਰ ਜੇ ਤੁਸੀਂ ਸਾਨੂੰ ਸਮਝਾ ਸਕੋ ਕਿ ਤੁਸੀਂ ਵਿਰੋਧ ਕਿਉਂ ਕੀਤਾ, ਕਿਉਂਕਿ ਨਾਲ ਤੁਸੀਂ ਹੱਕ ਵੀ ਲਿਖਿਆ ਤੇ ਇੱਕ ਤੁਸੀਂ ਪਿਕ ਜਿਹੜੀ ਹੈਗੀ ਕਤਰਨ ਵੀ ਅਖਬਾਰ ਦੀ, ਉਹ ਵੀ ਸ਼ੇਅਰ ਕੀਤੀ ਹੈ।
ਜੀ, ਇਸ ਤਰ੍ਹਾਂ ਕਿ ਜਦ ਮਰਿਆਦਾ ਪੜ੍ਹੀਏ ਤੇ ਉਹਦੇ ਵਿੱਚ ਬੜਾ ਸਪਸ਼ਟ ਲਿਖਿਆ ਹੋਇਆ ਹੈ ਕਿ ਸਿੱਖ ਵਾਸਤੇ ਤੰਬਾਕੂ ਤੇ ਕੁੱਠਾ ਦੋ ਚੀਜ਼ਾਂ ਜਿਹੜੀਆਂ ਉਹ ਵਿਵਰਜਿਤ ਹਨ।
ਜੀ।
ਔਰ ਇਹ ਬਜਰ ਕੁਰਹਿਤ ਹਨ। ਜੇ ਤੰਬਾਕੂ ਦਾ ਸੇਵਨ ਕਰਦਾ ਹੈ ਕੋਈ ਸਿੱਖ ਜਾਂ ਕੁੱਠਾ ਮੀਟ ਦਾ ਸੇਵਨ ਕਰਦਾ ਤੇ ਉਹ ਸਿੱਖੀ ਤੋਂ ਡਿੱਗ ਜਾਂਦਾ ਹੈ। ਇਹ ਇੱਕ ਬੇਸਿਕ ਸਿਧਾਂਤ ਹੈ।
ਠੀਕ।
ਤਾਂ ਸਰਕਾਰ ਨੇ ਹੁਣ ਜਿਹੜਾ ਤਿੰਨਾਂ ਤਖਤਾਂ ਦੇ ਤੇ ਅੰਮ੍ਰਿਤਸਰ ਦੀ ਵਾਲ ਸਿਟੀ ਹੋ ਗਈ, ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਜੋ ਸ਼ਹਿਰ ਪਵਿੱਤਰ ਕਰਾਰ ਦਿੱਤਾ, ਮੈਂ ਇਸ ਚੀਜ਼ ਦਾ ਸਵਾਗਤ ਕਰਦੀ ਹਾਂ, ਕਿਉਂਕਿ ਅਕਾਲੀਆਂ ਦੀ, ਸਿੱਖਾਂ ਦੀ ਬੜੀ ਚਿਰੋਕਣੀ ਮੰਗ ਸੀ ਕਿ ਇਸ ਇਲਾਕੇ ਨੂੰ ਪਵਿੱਤਰ ਡਿਕਲੇਅਰ ਕੀਤਾ ਜਾਏ।
ਠੀਕ ਹੈ।
ਪਰ ਮਸਲਾ ਇਹ ਹੈ ਕਿ ਸਰਕਾਰ ਪਵਿੱਤਰ ਕੀ ਸਮਝ ਰਹੀ ਹੈ? ਕੀ ਇਹਦਾ ਮਤਲਬ ਕਿ ਜਿਹੜਾ ਇੱਕ ਵੈਜੀਟੇਰੀਅਨ ਹੈ ਉਹ ਪਵਿੱਤਰ ਹੈ, ਜਿਹੜਾ ਨਾਨ ਵੈਜੀਟੇਰੀਅਨ ਹੈ ਉਹ ਪਵਿੱਤਰ ਨਹੀਂ? ਸੋ ਇਹ ਬੇਸਿਕਲੀ ਗੁਰਬਾਣੀ ਦੇ ਸਿਧਾਂਤ ਦੇ ਹੀ ਅਗੇਂਸਟ ਹੈ। ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ, "ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮਹਿ ਪਾਪ ਸਮਾਣੇ।" ਮਤਲਬ ਇਹ ਇੱਕ ਬੜਾ ਇੱਕ ਪੁਰਾਣਾ ਮੁੱਦਾ ਹੈ ਜਿਹਦੇ ਉੱਪਰ ਗੁਰੂ ਸਾਹਿਬ ਨੇ ਬੜੀ ਕਲੈਰਿਟੀ ਦੇ ਨਾਲ ਬਾਣੀ ਦੇ ਵਿੱਚ ਇਹ ਕਲੀਅਰ ਕੀਤਾ ਹੈਗਾ ਕਿ ਜਿਹੜਾ ਵੀ ਜੀਆਂ ਕਾ ਆਹਾਰ ਜੀ, ਜਿਹੜਾ ਵੀ ਇੱਕ ਲਿਵਿੰਗ ਬੀਇੰਗ ਹੈ, ਉਹ ਲਿਵਿੰਗ ਚੀਜ਼ ਹੀ ਖਾਏਗਾ ਆਪਣੇ ਆਪ ਜਿਉਣ ਵਾਸਤੇ। ਹੁਣ ਬੇਸਿਕ ਜਿਹੀ ਗੱਲ ਹੈ, ਜਦੋਂ ਬੱਚਾ ਸਾਇੰਸ ਪੜ੍ਹਨ ਜਾਂਦਾ, ਉਹਨੂੰ ਚੌਥੀ ਪੰਜਵੀਂ ਦੇ ਵਿੱਚ living and non living things ਦੱਸਿਆ ਜਾਂਦਾ ਹੈ। ਉਹਦੇ ਵਿੱਚ ਫੁੱਲ ਲਿਵਿੰਗ ਹਨ, ਸਬਜ਼ੀ ਵੀ ਲਿਵਿੰਗ ਹੈ, ਪੱਤੇ ਵੀ ਲਿਵਿੰਗ ਹਨ, ਦਰਖਤ ਵੀ ਲਿਵਿੰਗ ਹੈ, ਜਾਨਵਰ ਵੀ ਲਿਵਿੰਗ ਹਨ, ਸਭ ਕੁਝ ਲਿਵਿੰਗ ਹੈ। ਸੋ ਇਹ ਜਿਹੜਾ ਇੱਕ ਭਰਮ ਭੁਲੇਖਾ ਹੈਗਾ ਪਵਿੱਤਰਤਾ ਦਾ, ਜਿਹੜਾ ਕਿ ਵੈਜੀਟੇਰੀਅਨ ਤੇ ਨਾਨ ਵੈਜੀਟੇਰੀਅਨਿਜ਼ਮ ਦੇ ਨਾਲ ਜੋੜਿਆ ਜਾ ਰਿਹਾ, ਇਹ ਇਤਰਾਜ਼ਯੋਗ ਹੈ।
ਬੀਬੀ ਜੀ, ਮੈਂ ਇੱਕ ਚੀਜ਼ ਤੁਹਾਡੇ ਤੋਂ ਜਾਣਨਾ ਚਾਹ ਰਿਹਾ, ਜਿਹੜਾ ਤੁਸੀਂ ਸਟਾਰਟਿੰਗ ਦੇ ਵਿੱਚ ਪੁੱਛਿਆ ਕਿ ਅਕੋਰਡਿੰਗ ਟੂ ਗਵਰਨਮੈਂਟ ਮਤਲਬ ਕਿ ਪਵਿੱਤਰ ਕੀ ਹੈ, ਜਿਹੜਾ ਤੁਹਾਡਾ ਸਵਾਲ ਸੀਗਾ, ਇੱਕ ਬੇਸਿਕ ਸਵਾਲ ਜਿਹੜਾ ਤੁਸੀਂ ਪੁੱਛਿਆ ਕਿ ਵੈਜੀਟੇਰੀਅਨ ਤੇ ਨਾਨ ਵੈਜੀਟੇਰੀਅਨ ਦੇ ਵਿੱਚ ਇਹ ਸਮਝਿਆ ਜਾਂਦਾ ਹੈ ਕਿ ਵੈਜ ਹੀ ਜਿਹੜਾ ਪਵਿੱਤਰਤਾ ਹੈ ਅਕਸਰ।
ਦੂਸਰੀ ਗੱਲ ਇਹ
ਪਰ ਬੀਬੀ ਜੀ, ਇਹ ਸਮਝਿਆ ਜਾਂਦਾ ਹੈ, ਐਦਾਂ ਲੱਗਦਾ ਹੈ, ਜੋ ਇੱਕ ਪਰਸੈਪਸ਼ਨ ਹੈ ਸਮਾਜ ਦੇ ਵਿੱਚ ਕਿ ਜਿਹੜੀ ਕੋਈ ਜੀਵ ਹੈ, ਕੋਈ ਜੰਤੂ ਹੈ, ਜਿਸ ਨੂੰ ਮਾਰ ਕੇ, ਸਪੈਸ਼ਲੀ ਉਸ ਨੂੰ ਕਿਲ ਕਰਕੇ, ਉਸ ਤਰੀਕੇ ਦੇ ਨਾਲ ਉਸ ਦਾ ਖੂਨ ਬਹਾ ਕੇ, ਉਸ ਨੂੰ ਮਾਰ ਕੇ ਫਿਰ ਪਰੋਸਿਆ ਜਾਂਦਾ, ਬਣਾਇਆ ਜਾਂਦਾ ਹੈ, ਤੇ ਉਹ ਪਵਿੱਤਰ ਨਹੀਂ ਹੋ ਸਕਦਾ। ਇਹ ਆਮ ਮਤਲਬ ਕਿ ਤਕਰੀਬਨ ਜਿਹੜਾ ਆਪਾਂ ਸਮਾਜ 'ਚ ਚਰਚਾ ਕਰਦੇ ਹਾਂ। ਤੁਸੀਂ ਹਾਲਾਂਕਿ ਇਤਿਹਾਸ ਤੇ ਧਰਮ ਦਾ ਹਵਾਲਾ ਦਿੱਤਾ ਕਿ ਉਸ ਟਾਈਮ ਗੁਰੂ ਸਾਹਿਬ ਨੇ ਕੀ ਲਿਖਿਆ ਸੀ, ਪਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਅਕਸਰ ਆਪਾਂ ਜਦੋਂ ਸੁਣਦੇ ਹਾਂ, ਇਹ ਹੈਗੀਆਂ ਚੀਜ਼ਾਂ।
ਬਾਣੀ ਵਿੱਚ ਇਹ ਵੀ ਲਿਖਿਆ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਪਾਣੀ itself is a living being. ਪਾਣੀ ਵੀ ਮੁਰਦਾ ਨਹੀਂ ਹੈ, ਪਾਣੀ ਦੇ ਵਿੱਚ ਵੀ ਜਾਨ ਹੈ, ਜੀਵ ਜੰਤੂ ਹਨ, ਮਾਈਕਰੋਸਕੋਪ ਥੱਲੇ ਦੇਖੋ। ਸੋ ਗੁਰੂ ਸਾਹਿਬ ਦਾ ਤਾਂ ਕਹਿਣਾ ਹੈ ਕਿ ਅਸੀਂ ਤਾਂ ਮਾਸ ਦੇ ਵਿੱਚੋਂ ਉਪਜੇ ਆ, ਮਾਸ ਦੇ ਵਿੱਚ ਇਸ ਆਤਮਾ ਨੂੰ ਨਿਵਾਸ ਮਿਲਿਆ ਹੈ ਤੇ ਮਾਸ ਜਿਹੜਾ ਉਹ ਤਾਂ ਸਾਡੇ ਸਾਰੇ ਪਾਸੇ ਹੈ।
ਸੋ ਇਹ ਜਿਹੜਾ ਕਨਸੈਪਟ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਸਿੱਖੀ ਵਿੱਚ ਇਹ ਕਨਸੈਪਟ ਪ੍ਰਵਾਨ ਨਹੀਂ। ਔਰ ਇਹੀ ਜਿਹੜਾ ਤੁਹਾਡਾ ਕਨਸੈਪਟ ਹੈ, ਉਸੇ ਤੇ ਤਾਂ ਇਤਰਾਜ਼ ਹੈ ਕਿ ਜੇ ਤੁਸੀਂ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਤੇ ਸਿੱਖਾਂ ਨੂੰ ਖੁਸ਼ ਕਰਨ ਵਾਸਤੇ ਫੈਸਲਾ ਕੀਤਾ, ਸਿੱਖ ਸਿਧਾਂਤ ਤਾਂ ਨਾ ਇਗਨੋਰ ਕਰੋ, ਉਹ ਸਿੱਖ ਸਿਧਾਂਤਾਂ ਦੇ ਅਨੁਸਾਰ ਚਲੋ। ਫਿਰ ਤੁਸੀਂ ਨੋਟਿਸ ਕਰੋਗੇ, ਜਿਹੜਾ ਨੋਟੀਫਿਕੇਸ਼ਨ ਆਇਆ ਹੈ, ਉਹਦੇ ਵਿੱਚ ਇਹ ਲਿਖਿਆ ਹੈ ਕਿ ਸ਼ਰਾਬ ਜਿਹੜੀ ਹੈ ਉਹਨੂੰ ਰਿਸਟ੍ਰਿਕਟ ਕੀਤਾ ਜਾਵੇ। ਰਿਸਟ੍ਰਿਕਟ ਦਾ ਮਤਲਬ ਹੋਇਆ ਕਿ ਕੁਝ ਕੰਡੀਸ਼ਨਸ ਲਾ ਕੇ ਤੇ ਕੁਝ ਹਾਲਾਤ ਦੇ ਵਿੱਚ ਤੁਸੀਂ ਛੋਟ ਦੇਣ ਦੀ ਗੱਲ ਕਰ ਰਹੇ ਹੋ। ਜਦ ਕਿ ਮੀਟ ਦੇ ਉੱਪਰ ਤੁਸੀਂ ਬੈਨ, ਪ੍ਰੋਹਿਬਿਸ਼ਨ ਕਰ ਰਹੇ ਹੋ ਵੀ ਬਿਲਕੁਲ ਨਹੀਂ ਹੋ ਸਕਦਾ। ਸੋ ਇਹ ਵੀ ਤਾਂ ਪੁਆਇੰਟ ਦੇਖਣ ਵਾਲੇ ਨਾ ਕਿ ਸਰਕਾਰ ਦੀ ਨੀਅਤ ਕੀ ਹੈ।
ਮੈਮ, ਜਿਹੜਾ ਤੁਸੀਂ ਸੈਕੰਡ ਪੁਆਇੰਟ ਰੇਜ਼ ਕਰਨ ਲੱਗੇ ਸੀਗੇ, ਮੈਂ ਤੁਹਾਨੂੰ ਜਦੋਂ ਸਵਾਲ ਪੁੱਛਿਆ, ਅਕਾਲੀ ਦਲ ਨੇ ਝ.ਟ.ਕਾ ਮੀਟ ਦੇ ਹੱਕ ਦੇ ਵਿੱਚ 1935 ਦੇ ਵਿੱਚ ਝ.ਟ.ਕਾ ਕਾਨਫਰੰਸ ਕੀਤੀ। ਹੁਣ ਸਵਾਲ ਇਹ ਹੁੰਦਾ ਕਿ ਤੁਸੀਂ ਜਿਹੜਾ ਕੁੱਠਾ ਹ.ਲਾ.ਲ ਦੀ ਗੱਲ ਕੀਤੀ, ਵੀਲ ਲੀਵ that aside, ਉਹਨੂੰ ਆਪਾਂ ਸਾਈਡ ਤੇ ਰੱਖਤਾ। ਹੁਣ ਝਟਕੇ ਦੀ ਮੰਗ ਜਾਂ ਤੁਹਾਨੂੰ ਕਿਸੇ ਨੇ ਕਿਹਾ ਜਾਂ ਕਿਸੇ ਨੇ ਮੰਗ ਕੀਤੀ ਕਿ ਇਹ ਨਹੀਂ ਹੋਣਾ ਚਾਹੀਦਾ, ਜਾਂ ਤੁਸੀਂ ਆਪ ਜਿਹੜਾ ਹੈਗਾ ਵੋਲੰਟੀਅਰ ਹੋ ਕੇ ਇਹ ਮੈਸੇਜ ਪਾਇਆ ਜਾਂ ਰਿਸਰਚ ਕਰਕੇ ਦੱਸ ਰਹੇ ਹੋ, ਜਾਂ ਕਿਸੇ ਸੰਸਥਾਵਾਂ ਨੇ ਜਾਂ ਕਿਸੇ ਹੋਰ ਸਿੱਖਾਂ ਨੇ ਅੱਗੇ ਕਿਹਾ ਕਿ ਬੀਬੀ ਜੀ ਮੁੱਦਾ ਚੁੱਕੋ, ਇਹ ਤਾਂ ਜਿਹੜਾ ਹੈਗਾ ਸਾਡਾ ਹੱਕ ਹੈਗਾ?
ਦੇਖੋ ਜੀ, ਸਭ ਤੋਂ ਪਹਿਲਾਂ ਦੱਸਾਂ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਹਾਂ। ਮੈਂ ਇੱਕ ਇਲਾਕੇ ਦੀ ਨੁਮਾਇੰਦਗੀ ਕਰਦੀ ਹਾਂ। ਤਿੰਨ ਪੀੜ੍ਹੀਆਂ ਤੋਂ ਅਸੀਂ ਸਿੱਖ ਤੁਰੇ ਆ ਰਹੇ ਹਾਂ, ਜਿੱਥੋਂ ਤੱਕ ਮੈਨੂੰ ਪਤਾ ਹੈਗਾ। ਔਰ ਇਹ ਤਾਂ ਗੱਲਾਂ ਬਚਪਨ ਤੋਂ ਸਿਖਾਈਆਂ ਗਈਆਂ, ਮੈਨੂੰ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਕਿ ਇਹ ਹਰ ਸਿੱਖ ਨੂੰ ਪਤਾ ਹੋਣਾ ਚਾਹੀਦਾ ਹੈ। ਇਹ ਕੋਈ ਨਿਵੇਕਲੀ ਗੱਲ ਨਹੀਂ ਹੈ, ਨਾ ਮੈਨੂੰ ਉਡੀਕ ਕਰਨ ਦੀ ਲੋੜ ਹੈ। ਜੋ ਮਰਿਆਦਾ ਹੈ, ਉਹ ਮੈਨੂੰ ਸਮਝ ਹੈ ਉਸ ਚੀਜ਼ ਦੀ ਔਰ ਉਸ ਬਾਰੇ ਮੈਂ ਗੱਲ ਕਰਾਂਗੀ ਔਰ ਮੈਂ ਕਰ ਰਹੀ ਹਾਂ।
ਓਕੇ, ਤੇ ਬੀਬੀ ਜੀ, ਹੁਣ ਮਤਲਬ ਕਿ ਆਫਟਰ ਨੋਟੀਫਿਕੇਸ਼ਨ, ਕਿਉਂਕਿ ਇਸ਼ੂ ਹੋ ਗਿਆ, ਸਰਕਾਰ ਨੇ ਫੈਸਲਾ ਲੈ ਲਿਆ, ਕੈਬਨਿਟ ਚ ਪਾਸ ਹੋ ਗਿਆ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਹੁਣ ਇਸ ਦੇ ਲਈ ਕਿਵੇਂ ਅਗਲਾ ਪ੍ਰੋਸੈਸ ਤੁਸੀਂ ਫੋਲੋ ਕਰੋਗੇ? ਹਾਲਾਂਕਿ you have written to the SGPC also ਕਿ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਿਹੜੇ ਨੇ ਉਹ ਵੀ ਇਸ ਮਸਲੇ ਨੂੰ ਟੇਕ ਅਪ ਕਰਨ। ਕੋਈ ਗੱਲਬਾਤ ਹੋਈ ਹੋਵੇ ਉਹਨਾਂ ਦੇ ਨਾਲ ਤੁਹਾਡੀ, ਜਾਂ ਕੋਈ ਚਿੱਠੀ ਪੱਤਰ ਤੁਸੀਂ ਉਹਨਾਂ ਨੂੰ ਵੀ ਲਿਖਿਆ ਹੋਵੇ ਪ੍ਰਧਾਨ ਸਾਹਿਬ ਨੂੰ ਕਿ ਇਹ ਮਸਲਾ ਜਿਹੜਾ ਹੈਗਾ ਆਪਣੀ ਸਟੇਟ ਗਵਰਨਮੈਂਟ ਨਾਲ ਟੇਕ ਅਪ ਕਰੋ?
ਦੇਖੋ, ਇਸ ਮਸਲੇ ਦੇ ਉੱਪਰ ਮੈਨੂੰ ਲੱਗਦਾ ਹੈ ਕਿ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਹਨ, ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਹੈ, ਜਿਹੜੇ ਅੱਜ ਵੀ ਜਿਹੜਾ ਹੈਗਾ ਬੱਕਰੇ ਝਟਕਾ ਰਹੇ ਹੈਗੇ। ਬਾਕੀ ਅਗਰ ਤੁਸੀਂ ਹਜ਼ੂਰ ਸਾਹਿਬ ਦੇਖੋ, ਹਜ਼ੂਰ ਸਾਹਿਬ ਦੀ ਮਰਿਆਦਾ ਦੇ ਵਿੱਚ ਵੀ ਉੱਥੇ ਬੱਕਰੇ ਝਟਕਾਏ ਜਾਂਦੇ। ਤੇ ਜੇ ਸ਼੍ਰੋਮਣੀ ਕਮੇਟੀ ਪ੍ਰਧਾਨ ਇਹ ਇਸ਼ੂ ਨਹੀਂ ਰੇਜ਼ ਕਰ ਰਹੇ, ਤੇ ਇਹ ਸਵਾਲ ਉਹਨਾਂ ਕੋਲੋਂ ਪੁੱਛਿਆ ਜਾਏ ਕਿ ਸ਼੍ਰੋਮਣੀ ਕਮੇਟੀ ਦਾ ਇੱਕ ਬੇਸਿਕ ਕੰਮ ਹੈ ਕਿ ਜੋ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਰਹਿਤ ਮਰਿਆਦਾ ਹੈ, ਉਹ ਗੁਰਦੁਆਰਿਆਂ ਦੇ ਵਿੱਚ ਲਾਗੂ ਕੀਤੀ ਜਾਏ, ਉਹਦੇ ਸਿੱਖਾਂ ਨੂੰ ਦੱਸਿਆ ਜਾਏ, ਉਹਦਾ ਪ੍ਰਚਾਰ ਕੀਤਾ। ਜਦੋਂ ਉਸ ਮਰਿਆਦਾ ਦੇ ਵਿੱਚ ਬੜਾ ਸਪਸ਼ਟ ਲਿਖਿਆ ਹੋਇਆ ਹੈ ਕਿ ਸਿੱਖਾਂ ਵਾਸਤੇ ਕੁੱਠਾ ਮਨ੍ਹਾ ਹੈ, ਪਰ ਝਟਕੇ ਦੀ ਛੋਟ ਹੈ। ਔਰ ਇਤਿਹਾਸ ਦੇ ਗੁਰੂ ਨਾਨਕ ਦੇਵ ਜੀ ਦੀ ਵੀ ਸਾਖੀ ਆਂਦੀ ਹੈ, ਜਦੋਂ ਉਹਨਾਂ ਨੇ ਕੁਰੂਕਸ਼ੇਤਰ ਦੇ ਵਿੱਚ ਜਦੋਂ ਸੂਰਜ ਗ੍ਰਹਿਣ ਦਾ ਟਾਈਮ ਸੀ ਤੇ ਉਸ ਵਕਤ ਵਹਿਮ ਭਰਮ ਦਾ ਖਤਮ ਕਰਨ ਵਾਸਤੇ ਉਹਨਾਂ ਨੇ ਇੱਕ ਹਿਰਨ ਉੱਥੇ ਰਿੰਨ੍ਹਿਆ ਸੀ। ਅੱਜ ਉਸ ਸਥਾਨ ਦੇ ਉੱਪਰ ਇੱਕ ਗੁਰਦੁਆਰਾ ਵੀ ਸੁਸ਼ੋਭਿਤ ਹੈ ਕਿ ਉਹ ਉਸ ਇਤਿਹਾਸ ਦੀ ਇੱਕ ਟੈਸਟੀਮਨੀ ਹੈ। ਸੋ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਸ਼ਿਕਾਰ ਦੇ ਕਿੱਸੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਸਪਸ਼ਟ ਹੀ ਕਰ ਦਿੱਤਾ ਜਦੋਂ ਉਹਨਾਂ ਨੇ ਬਚਨ ਕੁਰਹਿਤ ਦੱਸੀਆਂ ਕਿ ਕੁੱਠਾ ਤੇ ਜਿਹੜਾ ਤੰਬਾਕੂ ਹੈ ਉਹ ਵਿਵਰਜਿਤ ਹੈਗਾ, ਉਹ ਮਨ੍ਹਾ ਹੈਗਾ, ਇਹ ਬਚਨ ਕੁਰਹਿਤ ਹੈ। ਸੋ ਇਹ ਸਾਡੇ ਇਤਿਹਾਸ ਹੈ। ਅਕਾਲੀ ਦਲ ਨੇ ਜਿਹੜਾ ਉਹਦੇ ਵਿੱਚ ਉਸ ਵਕਤ ਦਾ ਸਮਾਂ ਸੀ ਔਰ ਪੰਜਾਬ ਜਿਹੜਾ ਹੈ ਉਹ ਮੁਸਲਿਮ ਮੈਜੋਰਿਟੀ ਸਟੇਟ ਸੀ ਔਰ ਇਸ ਮੁਸਲਿਮ ਮੈਜੋਰਿਟੀ ਸਟੇਟ ਦੇ ਵਿੱਚ ਵੀ ਸਰਕਾਰ ਇਸ ਪਾਸੇ ਜਾ ਰਹੀ ਸੀ ਕਿ ਇੱਥੇ ਕੇਵਲ ਜਿਹੜਾ ਕੁੱਠਾ ਮੀਟ ਹੈ ਉਹਨੂੰ ਪ੍ਰਵਾਨ ਕੀਤਾ ਜਾਏ ਤੇ ਇਹਦੇ ਵਿਰੁੱਧ ਅਕਾਲੀ ਦਲ ਨੇ ਮੋਰਚਾ ਲਾਇਆ ਸੀ। ਅਕਾਲੀ ਦਲ ਦੇ ਲੀਡਰਾਂ ਨੇ ਉੱਥੇ ਭੁੱਖ ਹੜਤਾਲਾਂ ਕੀਤੀਆਂ। ਅਖੀਰ ਸਰਕਾਰ ਨੇ ਮੰਨਿਆ ਕਿ ਜਿਹੜਾ ਇਹ ਸਿੱਖਾਂ ਦਾ ਇੱਕ ਹੱਕ ਹੈ, ਇੱਕ ਸਾਡਾ ਬੜਾ ਮੁੱਢਲਾ ਜਿਹਾ ਸਿਧਾਂਤ ਹੈ, ਉਹਨੂੰ ਐਕਸੈਪਟ ਕੀਤਾ। ਅੱਜ ਅਸੀਂ ਤਕਰੀਬਨ ਇਹ 35 ਜਾਂ 37 ਦੀ ਗੱਲ ਹੋਏਗੀ ਤੇ ਅਸੀਂ 90 ਸਾਲਾਂ ਬਾਅਦ ਫਿਰ ਉੱਥੇ ਦੇ ਉੱਥੇ ਖੜੇ ਆ।
ਵੈਸੇ ਬੀਬੀ ਜੀ, ਅਗਰ ਆਪਾਂ ਵਰਲਡ ਵਾਈਡ ਵੀ ਦੇਖੀਏ, ਈਵਨ ਇਨ ਕ੍ਰਿਸਚੀਅਨਿਟੀ ਤੇ ਬਾਕੀ ਧਰਮਾਂ ਦੇ ਵਿੱਚ ਵੀ ਅਜਿਹੀ, ਕਿਉਂਕਿ ਬੈਨ ਵਾਲਾ ਨਹੀਂ ਹੈ, ਹੋਰ ਦੁਨੀਆ ਦੀ ਜਿਹੜੀ ਕਮਿਊਨਿਟੀਜ਼ ਤੁਸੀਂ ਦੇਖਦੇ ਆ, ਭਾਵੇਂ ਉਹ ਅਫਰੀਕਨ ਕਮਿਊਨਿਟੀਜ਼ ਨੇ, ਅਮਰੀਕਨ, ਇਟਾਲੀਅਨ, ਬਾਕੀ ਕਿਸੇ ਵੀ ਕੰਟਰੀ 'ਚ ਦੇਖਦੇ ਆ, ਉਹ ਵਾਲੇ ਜਿਹੜੇ ਲੋਕ ਨੇ ਉੱਥੇ ਵੀ ਇਹ ਚੀਜ਼ ਹੈ। ਬਟ ਜਦੋਂ ਆਪਾਂ ਆਪਣੇ ਵਾਲੇ ਪਾਰਟ ਤੇ ਕਹਿੰਦੇ ਹਾਂ, ਕਿਉਂਕਿ ਹੁਣ ਇਹ ਡਿਸੀਜਨ ਦੇ ਉੱਪਰ ਆਪਾਂ ਚਰਚਾ ਕਰ ਰਹੇ ਹਾਂ ਜਿਹੜੇ ਗਵਰਨਮੈਂਟ ਨੇ ਲਿੱਤਾ, ਤਾਂ ਲੱਗਦਾ ਕਿ ਇਹ ਜਲਦਬਾਜ਼ੀ 'ਚ ਲੈ ਲਿੱਤਾ ਗਿਆ ਜਾਂ ਇਨਫੋਰਮੇਸ਼ਨ ਪੂਰੀ ਨਹੀਂ ਦਿੱਤੀ ਗਈ ਸਰਕਾਰ ਨੂੰ, ਜਾਂ ਇਸ ਕਰਕੇ ਇਹ ਜਿਹੜਾ ਫੈਸਲਾ ਲਿੱਤਾ ਗਿਆ?
ਦੇਖੋ, ਜਿਹੜਾ ਫੈਸਲਾ ਲਿੱਤਾ ਗਿਆ ਹੈ, ਬੜੀ ਸਪਸ਼ਟ ਗੱਲ ਹੈ, 2027 ਦੀ ਇਲੈਕਸ਼ਨ ਆ ਰਹੀ ਹੈ, ਸਿੱਖਾਂ ਨੂੰ ਖੁਸ਼ ਕਰਕੇ ਉਹ ਵੋਟ ਕੰਸੋਲੀਡੇਟ ਕਰਨ ਤੋਂ ਵੱਧ ਤਾਂ ਸਾਡਾ ਇੱਥੇ ਕੋਈ ਏਜੰਡਾ ਹੈ ਨਹੀਂ। ਪਰ ਜੇ ਵਾਕਈ ਨੇਕ ਨੀਅਤੀ ਨਾਲ ਕੀਤਾ ਹੁੰਦਾ ਤਾਂ ਮਰਿਆਦਾ ਦੇ ਅਨੁਸਾਰ ਕੀਤਾ ਹੁੰਦਾ ਤੇ ਸਾਨੂੰ ਖੁਸ਼ੀ ਹੁੰਦੀ। ਬਾਕੀ ਜਿਹੜਾ ਤੰਬਾਕੂ ਬੈਨ ਕਰਨ ਦੀ ਗੱਲ ਹੈਗੀ ਹੈ, ਉਹਦਾ ਮੈਂ ਪੁਰਜ਼ੋਰ ਸਮਰਥਨ ਕਰਦੀ ਹਾਂ, ਉਹਦਾ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ, ਪਰ ਜਿਹੜੀ ਇੱਕ ਗਲਤੀ ਸਰਕਾਰ ਕੋਲੋਂ ਹੋਈ ਹੈ, ਉਹ ਸਰਕਾਰ ਨੂੰ ਸੋਧ ਲੈਣੀ ਚਾਹੀਦੀ ਹੈ।
ਬਿਲਕੁਲ, ਮਤਲਬ ਕਿ ਤੁਹਾਡੀ ਗੱਲ ਤੋਂ ਜੋ ਸਮਝ ਪੈ ਰਹੀ ਹੈ, ਮਤਲਬ ਕਿ ਅਗਰ ਇਹ ਪ੍ਰੋਪਰ ਸਕਾਲਰਸ ਦੇ ਨਾਲ, ਸਿੱਖ ਵਿਦਵਾਨਾਂ ਦੇ ਨਾਲ ਬੈਠ ਕੇ ਪ੍ਰੋਪਰ ਲੈਣ ਤੋਂ ਪਹਿਲਾਂ ਡਿਸੀਜਨ ਲਿੱਤਾ ਜਾਂਦਾ ਤੇ ਇਹ ਜਿਹੜੀ ਕਮੀ ਪੇਸ਼ੀ ਰਹਿ ਗਈ ਹੈ, ਇਹ ਵੀ ਨਾ ਹੁੰਦੀ। ਤੁਸੀਂ ਇਹ ਕਹਿ ਰਹੇ ਹੋ?
ਜੀ।
ਇਹ ਹੈ, ਬਿਲਕੁਲ ਬਿਲਕੁਲ ਠੀਕ ਗੱਲ ਹੈ ਬੀਬੀ ਜੀ। ਤੇ ਸਾਡੀ ਕੋਸ਼ਿਸ਼ ਇਹੀ ਸੀਗੀ ਕਿ ਜਿਹੜਾ ਤੁਹਾਡਾ ਵਿਰੋਧ ਵੀ ਹੈ ਤੇ ਤੁਹਾਡਾ ਬਿਆਨ ਹੈ, ਉਸ ਦੇ ਮਾਇਨੇ ਕੀ ਹੈ ਤੇ ਕਿੱਥੋਂ ਇਤਿਹਾਸ ਚੋਂ ਜਿਹੜਾ ਹੈਗਾ ਤੁਸੀਂ ਨਿਕਾਲ ਕੇ ਇਸ ਨੂੰ ਜਿਹੜਾ ਇੱਥੇ ਸਾਹਮਣੇ ਰੱਖਿਆ ਤੇ ਸਿੱਖ ਸੰਗਤ ਨੂੰ, ਪੰਜਾਬ ਦੇ ਲੋਕਾਂ ਨੂੰ ਪਤਾ ਚੱਲ ਸਕੇ। ਤੇ ਇਹੀ ਸਾਡੀ ਕੋਸ਼ਿਸ਼ ਸੀਗੀ ਤੇ ਉਮੀਦ ਇਹੀ ਕਰਦੇ ਕਿ ਪ੍ਰਧਾਨ ਸਾਹਿਬ ਨੂੰ ਤੁਸੀਂ ਕਿਹਾ ਤੇ ਉਹ ਵੀ ਮਾਮਲਾ ਟੇਕ ਅਪ ਕਰਨ ਤੇ ਗਵਰਨਮੈਂਟ ਵੀ ਅਗਰ ਸੁਣ ਰਹੀ ਹੈ ਤੇ ਜਿਸ ਤਰੀਕੇ ਨਾਲ ਸਾਡੀ ਕੋਸ਼ਿਸ਼ ਰਹਿੰਦੀ ਸਾਰੇ ਮੁੱਦਿਆਂ ਦੇ ਉੱਪਰ ਬੇਬਾਕ ਚਰਚਾ ਕਰੀਏ, ਤੇ ਉਹ ਸੁਣ ਰਹੇ ਹੋਣਗੇ ਤਾਂ ਜ਼ਰੂਰ ਇਸ ਦੇ ਉੱਪਰ ਜਦੋਂ ਹੈ ਜਿਹੜਾ ਫੈਸਲਾ ਹੈ ਜਾਂ ਰਿਵਿਊ ਜਾਂ ਰਿਵੋਕ, ਜੋ ਵੀ ਗਵਰਨਮੈਂਟ ਦਾ ਡਿਸੀਜਨ ਹੋਏਗਾ, ਉਹ ਸਮੇਂ ਤੇ ਫਿਰ ਆਪਾਂ ਨੂੰ ਪਤਾ ਚੱਲੇਗਾ। ਬਹੁਤ ਬਹੁਤ ਧੰਨਵਾਦ ਬੀਬੀ ਜੀ, ਸਮਾਂ ਕੱਢਣ ਦੇ ਲਈ, ਸਾਡੇ ਨਾਲ ਚਰਚਾ ਕਰਨ ਦੇ ਲਈ ਬਹੁਤ ਧੰਨਵਾਦ। ਇਜਾਜ਼ਤ ਦਿਓ, ਧੰਨਵਾਦ।